ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ? ਅਸੀਂ ਵੀ ਵਧੀਆ। ਤੇ ਜੀ ਸਵੇਰ ਹੋ ਚੁੱਕੀ ਸੀ ਤੇ ਇੱਧਰ ਮੈਂ ਪੀ ਰਹੀ ਹਾਂ ਜੀ ਚੀਆ ਸੀਡਸ। ਤੇ ਇਹ ਦੇਖੋ ਜੀ, ਮੈਂ ਮੇਥਰੇ ਦਾ ਪਾਣੀ ਨਾ ਚੀਆ ਸੀਡ ਵਾਲੇ ਗਿਲਾਸ ਵਿੱਚ ਪਾ ਲਿਆ। ਤੇ ਮੈਂ ਜਿੰਨੀ ਚੀਆ ਸੀਡ ਲੈਣੀ ਹੈ, ਯਾਨੀ ਕਿ ਦੋ ਚਮਚ ਜਾਂ ਢਾਈ ਚਮਚ, ਤੇ ਮੈਂ ਓਨੇ ਗਿਲਾਸ ਵਿੱਚ ਚੀਆ ਸੀਡ ਪਾ ਲਈ। ਤੇ ਬਸ ਹੁਣ ਮੈਂ ਨਾਲ ਥੋੜ੍ਹਾ ਜਿਹਾ ਸਾਦਾ ਪਾਣੀ ਲੈ ਲਿਆ ਬੋਟਲ ਵਿੱਚ। ਤੇ ਬਸ ਮੈਂ ਇਹਨੂੰ ਹੁਣ ਕਮਰੇ 'ਚ ਲਿਜਾ ਕੇ ਆਰਾਮ ਨਾਲ ਬੈਠ ਕੇ ਪੀਆਂਗੀ। ਤੇ ਬਸ ਹੁਣ ਪਹਿਲੇ ਆਪਣਾ ਸ਼ੁਰੂਆਤ ਹੀ ਇਹੀ ਹੈ ਕਿ ਚੀਆ ਸੀਡ ਪੀਆਂਗੇ। ਸਵੇਰੇ ਮੈਂ ਆਪਣਾ ਉੱਠ ਕੇ, ਨਹਾ ਧੋ ਕੇ ਤੇ ਆਪਣਾ ਇੱਕ ਵਾਰੀ ਚਾਹ ਜਿਵੇਂ ਪੀ ਲੈਂਦੀ ਹਾਂ ਸਵੇਰੇ। ਚਾਹ ਪੀ ਚਾਹ ਤੇ ਬਈਆ ਆਦਤ ਹੈ ਗੰਦੀ ਵਾਲੀ, ਉਹ ਤੇ ਛੁੱਟਦੀ ਨਹੀਂ। ਤੇ ਉਹ ਮੈਂ ਪੀ ਚੁੱਕੀ ਹਾਂ ਤੇ ਉਹਦੇ ਚਾਹ ਦਾ ਫਿਰ ਗੈਪ ਪੈ ਜਾਂਦਾ। ਉਸ ਤੋਂ ਬਾਅਦ ਫਿਰ ਮੈਂ ਇਹ ਵਿਚਕਾਰ ਇੱਕ ਵਾਰੀ ਚੀਆ ਸੀਡ ਔਰ ਮੇਥਰੇ ਦਾ ਪਾਣੀ ਇਹ ਪੀ ਲੈਂਦੀ ਹਾਂ। ਮੈਂ ਖਾਲੀ ਪੇਟ ਨਾ ਮੇਥਰੇ ਦਾ ਪਾਣੀ ਜਾਂ ਚੀਆ ਸੀਡ ਬਿਲਕੁਲ ਨਹੀਂ ਪੀ ਸਕਦੀ। ਮੈਂ ਪੀਆਂਗੀ ਚੀਆ ਸੀਡ ਔਰ ਮੇਥਰੇ ਦਾ ਪਾਣੀ ਤੇ ਮਿਡ 'ਚ ਪੀਆਂਗੀ, ਜਿਵੇਂ ਇਹ ਕੋਈ ਟਾਈਮ ਹੋਏਗਾ ਜੀ ਨੌ ਸਾਢੇ ਨੌ ਵਜੇ ਦਾ ਇਹਦੇ 'ਚ, ਤੇ ਮੈਂ ਚੀਆ ਸੀਡ ਔਰ ਮੇਥਰੇ ਦਾ ਪਾਣੀ ਪੀ ਲਿਆ। ਤੇ ਚਲੋ ਜੀ, ਇਸ ਤੋਂ ਬਾਅਦ ਜੀ ਹੁਣ ਮੈਂ ਆਪਣਾ ਕੰਮ ਸ਼ੁਰੂ ਕਰਾਂਗੀ, ਕਿਉਂਕਿ ਆਂਟੀ ਨੇ ਨਹੀਂ ਆਉਣਾ ਤੇ ਬਸ ਮੈਂ ਆਪਣਾ ਕੰਮ ਖੁਦ ਕਰਾਂਗੀ। ਬਸ ਮੇਰਾ ਕੋਈ ਜ਼ਿਆਦਾ ਕੰਮ ਤੇ ਹੈ ਨਹੀਂ, ਦੋ ਚਾਰ ਭਾਂਡੇ ਨੇ। ਤੇ ਇਹ ਜਿਹੜਾ ਚਾਹ ਪਾਣੀ ਹੁਣ ਸਵੇਰੇ ਬਣਿਆ, ਇਹੀਓ ਭਾਂਡੇ ਨੇ। ਤੇ ਹਜੇ ਗਾਰਡ ਗਾਰਡਨ ਗਾਰਡ ਨੂੰ, ਗਾਰਡ ਕਹਿ ਰਹੀ ਹਾਂ, ਗਾਰਡ ਅੰਕਲ ਨੂੰ ਬੋਲਤਾ ਕਿ ਕੋਈ ਦੂਜੀ ਕੰਮ ਵਾਲੀ ਭੇਜ ਦਿਓ ਜੋ ਰੋਟੀ ਵਗੈਰਾ ਵੀ ਬਣਾਏ ਔਰ ਸਾਰਾ ਘਰ ਦਾ ਕੰਮ ਵੀ ਕਰੇ। ਤੇ ਉਹ ਹੁਣ ਦੱਸਣਗੇ, ਉਹ ਸਵੇਰ ਤੋਂ ਭੇਜ ਹੀ ਰਹੇ ਨੇ, ਬਟ ਕੋਈ ਮੈਨੂੰ ਲੱਗੇਗੀ ਸਹੀ ਤੇ ਮੈਂ ਤਾਂ ਹੀ ਲਗਾਉਂਗੀ ਨਾ, ਮੈਂ ਐਵੇਂ ਨਹੀਂ ਲਗਾ ਸਕਦੀ ਕਿਸੇ ਨੂੰ ਵੀ। ਤੇ ਚਲੋ ਜੀ, ਇਹ ਉਹੀ ਕੜਾਹੀ ਹੈ ਜਿਹੜੀ ਮੈਂ ਇੱਥੇ ਰੱਖੀ ਹੈ। ਮੈਂ ਰੌਣਕ ਨੂੰ ਕਹਿ ਰਹੀ ਹਾਂ, ਆ ਕੇ ਨਾ ਇਹ ਕੜਾਹੀ ਡੱਬੇ 'ਚ ਪਾ ਦਿਓ, ਕਿਉਂਕਿ ਇਹ ਕੜਾਹੀ ਸਿਰਫ ਅਸੀਂ ਬਿਰਿਆਨੀ ਵਾਸਤੇ ਹੀ ਕੱਢਨੇ ਆ। ਇਹ ਪ੍ਰਸਟੀਜ ਵਾਲੀ ਕੜਾਹੀ ਹੈ, ਇਹਨੂੰ ਮੇਰੇ ਕੋਲ ਆਏ ਦੋ ਸਾਲ ਹੋ ਗਏ ਤੇ ਮੈਂ ਇਹਨੂੰ ਬੜੀ ਸਾਂਭ ਕੇ ਰੱਖਣੀ ਆ, ਕਿਉਂਕਿ ਇਹ ਅੱਛੀ ਚੀਜ਼ ਹੈ, ਚਾਵਲ ਵਾਸਤੇ ਵੀ ਬਹੁਤ ਅੱਛੀ ਹੈ, ਜਾਂ ਕਦੀ ਅਸੀਂ ਮਿੱਠੇ ਚਾਵਲ ਬਣਾਉਣੇ ਨੇ ਤੇ ਉਹਦੇ ਵਾਸਤੇ ਵੀ ਬਹੁਤ ਅੱਛੀ ਹੈ। ਬਟ ਇਹ ਮੈਂ ਸਿਰਫ ਇਹਦੇ ਵਾਸਤੇ ਹੀ ਰੱਖੀ ਹੋਈ ਹੈ, ਚਿਕਨ ਵਗੈਰਾ ਵਾਸਤੇ। ਇਹਦੇ 'ਚ ਮੈਂ ਹੋਰ ਕੋਈ ਕੰਮ ਨਹੀਂ ਕਰਦੀ ਵੈਜ ਵਾਲਾ ਨਾ। ਤੇ ਚਲੋ ਜੀ, ਇਧਰ ਮੇਰੇ ਬਸ ਦੋ ਚਾਰ ਭਾਂਡੇ ਨੇ, ਜ਼ਿਆਦਾ ਨਹੀਂ ਹੈਗੇ, ਚਾਹ ਦੇ ਭਾਂਡੇ ਨੇ ਤੇ ਉਹ ਮੈਂ ਮਾਂਜ ਲਏ ਨੇ। ਤੇ ਇੱਕ ਵਾਰ ਮੈਂ ਕਿਚਨ 'ਚ ਕੱਪੜਾ ਲਗਾ ਦਾਂਗੀ, ਕਿਉਂਕਿ ਰਾਤੀ ਮੈਂ ਨਾ ਉਹ ਹੈਪੀ ਪਲਾਂਟ ਵਾਲਾ ਆਉਂਦਾ ਨਾ, ਉਹ ਜਿਹੜਾ ਉਹ ਹੈਪੀ ਪਲਾਂਟ ਵਾਲਾ ਉਹ ਲਿਕੁਇਡ ਆਉਂਦਾ ਇੱਕ ਚੁੱਲ੍ਹੇ ਵਗੈਰਾ ਸਲੈਬ ਸਾਫ਼ ਕਰਨ ਵਾਲਾ, ਤੇ ਬਸ ਉਹਦੇ ਨਾਲ ਮੈਂ ਪੂਰੀ ਸਲੈਬ ਚੰਗੀ ਤਰ੍ਹਾਂ ਸਾਫ਼ ਕਰਕੇ, ਗੈਸ ਸਾਫ਼ ਕਰਕੇ ਤੇ ਰੱਖਤੀ ਸੀ। ਇਹ ਠੀਕ ਹੈ ਜੀ। ਤੇ ਇਧਰ ਮੇਰੀ ਗੈਸ ਸਾਫ਼ ਹੋ ਜਾਏਗੀ, ਠੀਕ ਹੈ। ਤੇ ਉਸ ਤੋਂ ਬਾਅਦ ਜੀ ਅਸੀਂ ਹੋਰ ਆਪਣੇ ਜਿਹੜੇ ਕੰਮ ਕਰ ਲਾਂਗੇ ਕਰਨ ਵਾਲੇ। ਤੇ ਹੁਣ ਮੈਂ ਇਸ ਤੋਂ ਬਾਅਦ ਜੀ ਲੰਚ ਦੀ ਤਿਆਰੀ ਪੁੱਛਾਂਗੀ।
One hour later.
बनाया जा रहा है, बताइए ये क्या है?
ਦੀ ਪਨੀਰ ਕਰ ਰਹੀ ਹਾਂ, ਪਨੀਰ ਦੀ ਰੋਟੀ ਬਣਾਉਂਗੀ, ਠੀਕ ਹੈ ਜੀ। ਉਹ ਉਧਰ ਮੈਂ ਆਟਾ ਕਰ ਲਿਆ, ਆਟਾ ਵੀ ਗੁੰਨ ਲਿਆ, ਠੀਕ ਹੈ।
ये आटा कि मैंने कल रात जूते पाए थे बाटा।
ਤੇ ਜੀ ਆਪਨੇ ਸੁਣ ਲਈ ਪਿੱਛੇ ਰੌਣਕ ਦੀ ਕਮੇਡੀ। ਤੇ ਜੀ ਇਹ ਇੱਕ ਘੰਟੇ ਬਾਅਦ ਦਾ ਟਾਈਮ ਹੈ। ਇੱਕ ਘੰਟਾ ਮੈਂ ਪੂਰਾ ਰੈਸਟ ਕੀਤਾ ਤੇ ਮੈਂ ਜਦ ਚਾਹ ਪੀਣੀ ਸੀ ਤੇ ਰੌਣਕ ਨੇ ਕਿਹਾ ਕਿ ਪਹਿਲੇ ਪਨੀਰ ਦੇ ਪਰਾਂਠੇ ਬਣਾ ਲਓ। ਤੇ ਇਸ ਵਿਚਕਾਰ ਨਾ ਮੈਂ ਝਾੜੂ ਪੋਚਾ ਸਭ ਕਰ ਲਿਆ ਸੀ ਤੇ ਰੌਣਕ ਇਸ ਟਾਈਮ ਨਾ ਧੋਏਗਾ, ਧੋ ਰਿਹਾ ਬਾਹਰ ਕੂਲਰ। ਉਹ ਕੂਲਰ ਦੀ ਸਫਾਈ ਕਰ ਰਿਹਾ, ਖਿੜਕੀ ਚੋਂ ਪਾਈਪ ਜਾ ਰਿਹਾ, ਦਿਖ ਰਿਹਾ ਨਾ, ਖਿੜਕੀ ਚੋਂ ਪਾਈਪ ਨਿਕਲ ਰਿਹਾ। ਤੇ ਉਹ ਹੁਣ ਨਾ ਕੂਲਰ ਦੀ ਸਫਾਈ ਕਰ ਰਿਹਾ, ਕਿਉਂਕਿ ਜੋ ਅੱਗੇ ਵਾਲੀ ਬਾਲਕਨੀ 'ਚ ਕੂਲਰ ਚਲਾਉਂਦੇ ਸੀ ਨਾ ਅਸੀਂ, ਉਹ ਕੂਲਰ ਮੈਂ ਬਿਲਕੁਲ ਉਤਾਰਤਾ ਅੱਜ, ਕਿਉਂਕਿ ਦਸ ਦਿਨ ਤੋਂ ਉਹ ਕੂਲਰ ਚੱਲਿਆ ਹੀ ਨਹੀਂ ਹੈ, ਕਿਉਂਕਿ ਇੱਧਰ ਜਦ ਤੋਂ ਬਰਸਾਤਾਂ ਪਈਆਂ ਨਾ, ਠੰਡਾ ਮੌਸਮ ਹੋਇਆ ਪਿਆ। ਤੇ ਬਸ ਰੌਣਕ ਨੇ ਮੈਨੂੰ ਕਿਹਾ ਸੀ ਕਿ ਮੰਮੀ ਉਹ ਚਾ ਉਹ ਕਰ ਦਿਓ ਕਿ ਪਾਈਪ ਚਲਾ ਦਿਓ। ਤੇ ਤੁਸੀਂ ਦੇਖਿਆ ਨਾ ਮੇਰੀ ਨਾਈਟੀ ਗਿੱਲੀ ਹੈ ਪੂਰੀ, ਤੇ ਮੈਂ ਝਾੜੂ ਵੀ ਲਾ ਛੱਡਿਆ ਤੇ ਮੈਂ ਵਾਈਪਰ ਨਾਲ ਪੋਚਾ ਵੀ ਲਾ ਛੱਡਿਆ। ਤੇ ਮੈਂ ਆਪਣਾ ਇਹ ਸਾਰਾ ਕੰਮ ਕਰ ਲਿਆ। ਮੈਂ ਘਰ ਨਹੀਂ ਗੰਦਾ ਛੋੜਦੀ ਜੀ, ਆ ਜਾਏਗੀ ਜੀ, ਅੱਜ ਨਹੀਂ ਕੱਲ੍ਹ ਤੇ ਕੋਈ ਨਾ ਕੋਈ ਕੰਮ ਵਾਲੀ ਆ ਹੀ ਜਾਏਗੀ। ਤੇ ਇੱਧਰ ਮੈਂ ਬਣਾ ਰਹੀ ਹਾਂ ਪਨੀਰ ਵਾਲੇ ਪਰੌਂਠੇ। ਬਸ ਜ਼ਿਆਦਾ ਨਹੀਂ, ਛੇ ਸੱਤ ਪਰੌਂਠੇ ਬਣਾਉਂਗੀ ਤੇ ਦੇਖਣਾ ਤੁਸੀਂ, ਉਹ 'ਚੋਂ ਵੀ ਬਚ ਜਾਂਦੇ ਨੇ ਸਾਡੇ ਪਰੌਂਠੇ ਨਾ। ਤੇ ਬਸ ਜੀ ਹੁਣ ਮੈਂ ਪਨੀਰ ਵਾਲੇ ਪਰੌਂਠੇ, ਮੈਂ ਨਾ ਪਨੀਰ ਖਾ ਕੇ ਦੇਖਿਆ ਨਹੀਂ ਸੀ ਕਿ ਪਨੀਰ ਨਮਕ ਕਿਹੋ ਜਿਹਾ, ਤੇ ਮੈਂ ਜਰਾ ਚੱਕ ਲਿਆ ਕਿ ਇੱਥੇ ਨਮਕ ਨਾ ਘੱਟ ਹੋਏ, ਤੇ ਨਮਕ ਬਰਾਬਰ ਸੀ, ਸਾਰਾ ਮਸਾਲਾ ਪੂਰਾ ਸੀ। ਤੇ ਬਸ ਜੀ ਇੱਥੇ ਮੈਂ ਫਟਾਫਟ ਹੁਣ ਲਗਾ ਲਾਂਗੀ ਪਨੀਰ ਦੇ ਪਰਾਂਠੇ। ਤੇ ਕੜਾਹੀ 'ਚ ਨਾ ਉਹ ਰਾਤੀ ਵਾਲਾ ਜੋ ਜਸਟ ਲਈ ਫਰਾਈ ਕੀਤੇ ਸੀ ਨਾ ਆਲੂ ਵਗੈਰਾ, ਉਹ ਘਿਓ ਪਿਆ ਸੀ, ਤੇ ਬਸ ਮੈਂ ਉਹਦੇ ਨਾਲ ਹੀ ਨਾ ਫਟਾਫਟ ਸੇਕ ਰਹੀ ਸੀ। ਤੇ ਮੈਂ ਕਿਹਾ ਚੱਲ ਮੈਂ ਫਟਾਫਟ ਸੇਕ ਲਾਂ, ਤੇ ਰੌਣਕ ਜਦ ਤੱਕ ਆਪਣੀ ਕਰ ਰਿਹਾ ਸਫਾਈ। ਤੇ ਇਧਰ ਨਾ ਵਿਚਕਾਰ ਨਾ ਬਾਰ-ਬਾਰ ਨਾ ਉਹ ਸਰੋਸਕੀ ਵਾਲੇ ਦੇ ਫੋਨ ਆ ਰਹੇ ਸਨ, ਕਿਉਂਕਿ ਬੇਟੀ ਦਾ ਕੁਛ ਕੁਛ ਸਮਾਨ ਆਉਂਦਾ ਹੈ ਨਾ, ਤੇ ਉਹ ਫੋਨ ਆ ਰਹੇ ਸਨ, ਤੇ ਮੈਂ ਉਹ ਫੋਨ ਬੰਦ ਕਰਨੇ ਗਈ ਸਾਂ, ਤੇ ਉਹਦੇ ਨਾਲ ਨਾ ਵੀਡੀਓ ਬੰਦ ਹੋ ਜਾਂਦੀ ਹੈ ਬਾਰ-ਬਾਰ। ਤੇ ਮੈਂ ਆਪ ਨੂੰ ਦਿਖਾ ਰਹੀ ਸਾਂ ਕਿ ਇਹ ਪਰਾਂਠੇ ਬਣ ਗਏ ਨੇ, ਤੇ ਬਸ ਮੈਂ ਗੈਸ ਵੀ ਸਾਫ਼ ਕਰ ਲਈ। ਤੇ ਚਲੋ ਜੀ, ਤੇ ਹੁਣ ਬੱਚਿਆਂ ਨੂੰ ਰੋਟੀ ਰੂਟੀ ਦੇਵਾਂਗੀ ਤੇ ਉਸ ਤੋਂ ਬਾਅਦ ਦੇਖਣੀ ਹਾਂ ਕੀ ਕੁਛ ਕੰਮ ਕਰਨਾ। ਬਸ ਭਾਂਡੇ ਦੋ ਦੋ ਚਾਰ ਚਾਰ ਭਾਂਡੇ ਹੁੰਦੇ ਨੇ, ਮੈਂ ਨਾਲ ਨਾਲ ਕਰ ਲੈਂਦੀ ਹਾਂ, ਮੈਂ ਛੋੜਦੀ ਨਹੀਂ। ਤੇ ਨਾਲ ਨਾਲ ਹੀ ਮੈਂ ਗੈਸ ਸਾਫ਼ ਕਰ ਲਈ ਸੀ ਤੇ ਆਪਣਾ ਕੰਮ ਹੋ ਗਿਆ ਇੱਥੇ ਸਾਰਾ ਖਤਮ। ਤੇ ਰੌਣਕ ਨੇ ਵੀ ਬਾਹਰ ਪਾਈਪ ਲਗਾ ਕੇ ਨਾ ਕੂਲਰ ਪੂਰਾ ਧੋ ਲਿਆ, ਕਿਉਂਕਿ ਕੂਲਰ ਧੋ ਕੇ ਉਹਦੇ ਜੋ ਸਾਈਡਾਂ ਨੇ ਉਹ ਨਿਕਾਲ ਕੇ ਉਹਨੂੰ ਪੂਰਾ ਸੁਕਾ ਕੇ ਨਾ ਫਿਰ ਰੱਖਾਂਗੇ, ਵਰਨਾ ਐਵੇਂ ਨਾ ਉਹਦਾ ਪੰਪ ਖਰਾਬ ਹੋ ਜਾਏਗਾ ਵਰਨਾ ਕੂਲਰ ਦਾ, ਕਿਉਂਕਿ ਉਹ ਪਲਾਸਟਿਕ ਵਾਲਾ ਕੂਲਰ ਹੈ ਨਾ।
A few moments later.
ਤੇ ਜੀ ਬਸ ਜੀ ਰੌਣਕ ਦਾ ਕੂਲਰ ਹੋ ਗਿਆ ਸੀ। ਮੈਂ ਉਹਨੂੰ ਕਿਹਾ ਸੀ ਅੱਜ ਕੰਮ ਵਾਲੀ ਨਹੀਂ ਹੈ ਤੇ ਤੂੰ ਕੂਲਰ ਵਗੈਰਾ ਧੋ ਲੈ। ਤੇ ਚਲੋ ਜੀ ਉਹਦਾ ਕੂਲਰ ਵਗੈਰਾ ਦਾ ਕੰਮ ਹੋ ਗਿਆ। ਤੇ ਇੱਧਰ ਮੈਂ ਆਪ ਨੂੰ ਰੋਟੀ ਦਿਖਾ ਰਹੀ ਹਾਂ, ਇਹ ਦਹੀਂ ਹੈ ਤੇ ਨਾਲ ਪਲੇਟਾਂ ਤੇ ਨਾਲ ਰੋਟੀ। ਤੇ ਅੱਜ ਇਹ ਰੋਟੀ ਬਣਾਉਣ ਦਾ ਪਰਪਸ ਇਹ ਸੀ ਕਿ ਕੱਲ੍ਹ ਦਹੀਂ ਬਹੁਤ ਜ਼ਿਆਦਾ ਆ ਗਿਆ ਸੀ। ਕਿਲੋ ਦਹੀਂ ਰੌਣਕ ਲੈ ਆਇਆ, ਅੱਧਾ ਕਿਲੋ ਸਰਦਾਰ ਜੀ ਨੇ ਭੇਜਤੀ, ਕਿਲੋ ਗਲਤੀ ਨਾਲ ਸ਼ਾਮੀ ਫਿਰ ਆ ਗਈ, ਤੇ ਦਹੀਂ ਜ਼ਿਆਦਾ ਹੋ ਗਿਆ ਸੀ। ਤੇ ਫਿਰ ਮੈਂ ਕਿਹਾ ਚੱਲ ਮੈਂ ਪਨੀਰ ਦੇ ਪਰੌਂਠੇ ਬਣਾਉਣੀ ਆ ਤੇ ਨਾਲ ਦਹੀਂ ਲੱਗ ਜਾਏਗਾ।
Two hours later.
ਤੋ ਜੀ ਮੈਂ ਤਿਆਰ ਹੋ ਗਈ, ਸ਼ਾਮ ਹੋ ਗਈ, ਸਾਰਾ ਸਵੇਰ ਦਾ ਕੰਮ ਨਿਬੇੜ ਲਿਆ, ਠੀਕ ਹੈ। ਤੇ ਕੰਮ ਵਾਲੀ ਆਈ ਸੀ, ਮੈਂ ਉਹਨੂੰ ਪੁੱਛਿਆ, ਉਹ ਕਹਿੰਦੀ ਹੈ ਕਿ ਮੈਂ ਕੱਲ੍ਹ ਤੋਂ ਆਵਾਂਗੀ ਜਾਂ ਪਰਸੋਂ ਤੋਂ, ਕਿਉਂਕਿ ਦੀਵਾਲੀ ਹੈ ਨਾ, ਸਭ ਨੂੰ ਕੋਈ ਨਾ ਕੋਈ ਕੰਮ ਮਿਲਿਆ ਹੀ ਹੋਇਆ ਹੈ, ਠੀਕ ਹੈ। ਤੇ ਨਾ ਲਾਈਟ ਬੜੀ ਪੈ ਰਹੀ ਹੈ ਮੂੰਹ ਤੇ, ਤੇ ਬੱਚੇ ਵੀ ਤਿਆਰ ਨੇ। ਮੈਂ ਨੀਚੇ ਦੇਖਾਂ ਸਾਗ ਆਇਆ ਤੇ ਸਾਗ ਦੇਖ ਕੇ ਆਵਾਂ ਜਾਂ ਕੋਈ ਸਬਜ਼ੀ ਲੈ ਕੇ ਆਵਾਂ, ਸਬਜ਼ੀ ਕੋਈ ਵੀ ਨਹੀਂ ਹੈ ਘਰ 'ਚ। ਤੇ ਚਲੋ ਜੀ ਚੱਲਦੇ ਹਾਂ ਨੀਚੇ ਤੇ ਫਿਰ ਮਿਲਦੇ ਹਾਂ, ਠੀਕ ਹੈ। ਬਸ ਨੀਚੇ ਸਾਗ ਸੁਗ ਦੇਖਣ ਚੱਲੀ ਹਾਂ, ਜ਼ਿਆਦਾ ਦੂਰ ਜਾਣਾ ਨਹੀਂ, ਨੇੜੇ ਤੋਂ ਹੀ ਦੇਖਾਂਗੇ। ਇਹਨੇ ਕੋਈ ਲੈਣਾ ਪੋਪੋ ਦਾ ਪਟਾਕਾ ਤੈਨੂੰ ਲੈ ਦਿੰਦੀ ਹਾਂ।
ਬਿਸਕੁਟ।
ਅੱਛਾ ਬਿਸਕੁਟ ਵੀ ਲੈ ਦਿੰਦੀ ਹਾਂ, ਠੀਕ ਹੈ, ਚਲੋ ਲੈ ਦਿੰਦੀ ਹਾਂ ਜੋ ਲੈਂਦਾ ਹੈ। ਥੱਕ ਜਾਂਦਾ ਬੱਚਾ ਘਰ ਬਹਿ ਬਹਿ ਕੇ ਨਾ, ਠੀਕ ਹੈ। ਨਾਲੇ ਅੱਜ ਤਾਂ ਕੋਈ ਟੈਨਸ਼ਨ ਵੀ ਨਹੀਂ ਕਿ ਮਾਈ ਨੇ ਸ਼ਾਮੀ ਆਉਣਾ ਤੇ ਅਸੀਂ ਜਾਣਾ ਨਹੀਂ, ਤੇ ਕੋਈ ਭਾਂਡਾ ਵੀ ਨਹੀਂ ਪਿਆ, ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ।
ਤੇ ਜੀ ਹੁਣ ਅਸੀਂ ਆ ਗਏ ਹਾਂ ਬਾਹਰ, ਤੇ ਮੈਂ ਘਰੋਂ ਨਿਕਲਦੇ ਲਿਫਟ ਵਾਲੀ ਵੀਡੀਓ ਵੀ ਬਣਾਈ ਸੀ, ਪਰ ਉਹ ਵੀਡੀਓ ਮੈਨੂੰ ਲੱਗਦਾ ਸ਼ਾਇਦ ਗਲਤੀ ਨਾਲ ਡਿਲੀਟ ਹੋ ਗਈ ਜਾਂ ਉਹ ਵੀਡੀਓ ਬਣੀ ਨਹੀਂ, ਕਿਉਂਕਿ ਮੈਂ ਕਈ ਵਾਰ ਬਟਨ ਦਬਾਉਣਾ ਭੁੱਲ ਜਾਂਦੀ ਹਾਂ ਤੇ ਮੈਨੂੰ ਵੀ ਦਿਮਾਗ ਯਾਦ ਨਹੀਂ ਰਹਿੰਦਾ ਕਿ ਮੈਂ ਬਟਨ ਦਬਾਇਆ। ਮੈਂ ਕੈਮਰਾ ਫੋਨ ਫੜ ਕੇ ਖੜ੍ਹੀ ਹੋ ਜਾਂਦੀ ਹਾਂ। ਤੇ ਚਲੋ ਜੀ ਇੱਧਰ ਅਸੀਂ ਆ ਗਏ। ਜਸ ਦੀ ਜਿੱਦ 'ਤੇ ਆਈ ਹਾਂ ਮੈਂ ਪ੍ਰਤਾਪ, ਤੇ ਜਸ ਕਹਿ ਰਿਹਾ ਸੀ ਮੈਨੂੰ ਕੁਛ ਨਾ ਕੁਛ ਲੈ ਕੇ ਦਿਓ, ਥੱਲੇ ਆਇਓ ਮੈਨੂੰ ਬਿਸਕੁਟ ਜਾਂ ਚਾਕਲੇਟ। ਤੇ ਮੈਂ ਕਿਹਾ ਚੱਲ ਫਿਰ ਤੈਨੂੰ ਮੈਂ ਲੈ ਕੇ ਜਾਵਾਂ ਪ੍ਰਤਾਪ। ਤੇ ਸਾਗ ਵਾਲੇ ਨਾ ਭਾਈ ਪਾਸੇ ਨਾ ਇਸੀ ਪਾਸੇ ਖੜ੍ਹੇ ਹੁੰਦੇ ਨੇ ਕਈ ਵਾਰੀ, ਤੇ ਮੈਂ ਉਹ ਵੀ ਦੇਖਣਾ ਸੀ ਕਿ ਸਾਗ ਵਾਲਾ ਖੜ੍ਹਾ ਜਾਂ ਨਹੀਂ ਖੜ੍ਹਾ। ਤੇ ਖੜ੍ਹਾ ਤੇ ਸੀ ਪਾਲਕ ਵਾਲਾ, ਤੇ ਉਹਦੇ ਕੋਲ ਪਾਲਕ ਸੀ, ਸਰਸੋਂ ਸੀ, ਪਰ ਉਹ ਮਜ਼ੇ ਵਾਲੀ ਸਰਸੋਂ ਨਹੀਂ ਸੀ, ਸਰਸੋਂ ਪਰ ਹੈ ਸੀ। ਤੇ ਮੈਂ ਸਰਸੋਂ ਫਿਰ ਲਿੱਤੀ ਕੋਈ ਨਹੀਂ, ਮੈਨੂੰ ਨਹੀਂ ਲੱਗੀ ਚੰਗੀ। ਮੈਂ ਉਹਨੂੰ ਪੁੱਛਿਆ ਕੋਈ ਮੇਥੀ ਤੇ ਕੋਈ ਹੋਰ ਚੀਜ਼ ਵੀ ਬਥੂਆ ਵਗੈਰਾ ਮਿਲੇ, ਤੇ ਕਹਿੰਦਾ ਹਜੇ ਕੁਛ ਨਹੀਂ ਆਇਆ, ਹਜੇ ਸਰਸੋਂ ਆਈ ਹੈ ਸਿਰਫ। ਤੇ ਸਰਸੋਂ ਨਹੀਂ ਮੈਂ ਲਿੱਤੀ, ਪਾਲਕ ਔਰ ਸਰਸੋਂ ਦਾ ਕੋਈ ਸਵਾਦ ਨਹੀਂ ਬਣਦਾ ਇੰਨਾ ਜ਼ਿਆਦਾ, ਤੇ ਮੈਂ ਸਿਰਫ ਫਿਰ ਖਾਲੀ ਪਾਲਕ ਲਵਾਂਗੀ ਜਾਂਦੇ ਵੇਲੇ। ਤੇ ਇੱਧਰ ਜੀ ਰੌਣਕ ਨੇ ਚੁੱਕੀ ਹੈ ਟਰਾਲੀ, ਤੇ ਉਹ ਆਪ ਜੀ ਨੂੰ ਦਿਖਾ ਰਿਹਾ ਕਿ ਚਲੋ ਜੀ ਦੀਵਾਲੀ ਮੇਲਾ ਲੱਗ ਗਿਆ ਹੁਣ ਸਾਰਾ, ਰੌਣਕਾਂ ਲੱਗੀਆਂ ਪਈਆਂ ਨੇ ਤੇ ਵਾਹ ਵਾਹ ਬਦਾਮ ਦੀਆਂ ਟਰੇਵਾਂ ਸੱਜ ਗਈਆਂ ਨੇ ਬਾਜ਼ਾਰਾਂ ਅੰਦਰ। ਤੇ ਵੇਖੋ ਜੀ ਆਪ, ਤੇ ਆਪ ਨੂੰ ਮੈਂ ਹੋਰ ਦਿਖਾਉਂਦੀ ਹਾਂ। ਦੇਖੋ ਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਠਾਈਆਂ ਵਾਹ ਵਾਹ ਚੀਜ਼ਾਂ ਆ ਗਈਆਂ ਨੇ, ਠੀਕ ਹੈ ਜੀ। ਤੇ ਇਹ ਰਸ਼ ਪਿਆ ਹੋਇਆ ਜੀ ਬਿਲਕੁਲ ਦੀਵਾਲੀ ਦੇ ਆਸ-ਪਾਸ ਨਾ। ਤੇ ਮੈਂ ਇਹ ਤਾਂ ਦੇਖਿਆ, ਦੇਖੋ ਜੀ ਮੈਂ ਹੁਣ ਵੜੀ ਅੰਦਰ ਤੇ ਕਰੋਕਰੀ ਨਜ਼ਰ ਆਈ ਏ, ਤੇ ਇੱਕ ਸੈੱਟ ਨਾ ਬਹੁਤ ਪਿਆਰਾ ਨਜ਼ਰ ਆਇਆ, ਪਰ ਉਹ ਸ਼ਾਇਦ ਅਜੇ ਮੇਰੀ ਜੇਬ 'ਚੋਂ ਜੇਬ ਤੋਂ ਪਰੇ ਸੀ। ਤੇ ਇਹ ਗਿਲਾਸ ਨੇ, ਤੇ ਇਹ ਦੇਖੋ ਇੰਨੀ ਪਿਆਰੀ ਬੋਟਲ। ਤੇ ਜੀ ਸੈੱਟ ਸਾਰੇ ਬਹੁਤ ਪਿਆਰੇ ਪਿਆਰੇ ਲੱਗੇ ਨੇ, ਮਾਰਕੀਟ ਸੱਜ ਗਈ ਹੈ। ਤੇ ਚਲੋ ਜੀ
One hour later.
ਘਰ ਆ ਗਏ ਵਾਪਿਸ। ਇਹ ਜਸ ਨੇ ਆਪਣਾ ਸਕੇਲ ਲਿੱਤਾ ਹੈ, ਠੀਕ ਹੈ। ਇਹ ਜੂਨਾ ਮੈਂ ਮੇਨ ਲੈਣਾ ਸੀ ਇਹ ਕਲਿੰਗ ਰੈਪ, ਆਟਾ ਊਟਾ ਕੋਈ ਧਰੋ ਨਾ ਤੇ ਪਲੇਟ ਲਾਓ ਨਾ ਸੁੱਕ ਜਾਂਦਾ ਹੈ, ਇਸ ਕਰਕੇ ਮੈਂ ਕਲਿੰਗ ਰੈਪ ਲੈਣਾ ਸੀ। ਔਰ ਕਾਲੀ ਮਿਰਚ ਖਤਮ ਸੀ, ਕਾਲੀ ਮਿਰਚ ਲੈ ਆਈ, ਠੀਕ ਹੈ। ਫਿਰ ਉਹਦਾ ਆਪ ਨੂੰ ਜਾਓ ਤਾਂ ਕੁਛ ਨਾ ਕੁਛ ਸਮਾਨ ਨਾਲ ਫਾਲਤੂ ਆਉਂਦਾ ਹੈ। ਫਿਰ ਮੈਂ
ਇਹ ਵਾਲੀ ਨਾ ਕਰੀਮ ਲੈ ਲਈਏ, ਉਹ ਦਾਲ ਪਨੀਰ ਚ ਪਾਉਣ ਵਾਲੀ, ਠੀਕ ਹੈ। ਇਹਨਾਂ ਦੀ ਕ੍ਰਿਸਪੈਲੋ ਨਾਲ ਆਏਗੀ ਆਏਗੀ।
ਰੌਨਕ ਕੀ ਰੈਡ ਬੁੱਲ।
ਅੱਛਾ, ਰੈਡ ਬੁੱਲ ਇਹਦੀ, ਠੀਕ ਹੈ। ਛੋਟਾ ਮੋਟਾ ਸਮਾਨ ਤੇ ਆਣਾ ਹੈ। ਇਹ ਨਾ ਮਸਾਲੇ ਵਾਲੇ ਛੋਲੇ ਕੋਈ ਵੇਖੇ, ਫਿਰ ਇਹ ਲਿੱਤੇ, ਠੀਕ ਹੈ। ਇੱਕ ਮਿੰਟ। ਤੇ ਇਹ ਨਾ ਜੈਸੇ ਨਾ ਉਹ ਲੈਣੇ ਸਨ ਚਿਲੀ ਪੋਟੈਟੋ, ਅਸੀਂ ਆਨਲਾਈਨ ਮੰਗਾਉਂਦੇ ਆ ਨਾ, ਫਿਰ ਮੈਂ ਉਧਰੋਂ ਲੈ ਆਈ। ਔਰ ਇੱਕ ਹੈ ਕਰੀਮ ਲਈ ਆ ਤੇ ਫਿਰ ਮੈਂ ਨਾਲ ਚਾਪ ਦਾ ਪੈਕੇਟ ਵੀ ਲਿਆਈ।
ਆਈਸਕ੍ਰੀਮ।
ਮੈਂ ਕਿਹਾ ਚਾਪ ਚਾਪ ਵੀ ਬਣਾਵਾਂਗੀ।
ਆਈਸਕ੍ਰੀਮ तो भूल ही गए।
ਬੜੇ ਦਿਨ ਹੋ ਗਏ ਚਾਪ ਨਹੀਂ ਬਣਾਈ ਨਾ।
ਆਈਸਕ੍ਰੀਮ तो भूल ही गए।
ਕੋਈ ਗੱਲ ਨਹੀਂ, ਆਈਸਕ੍ਰੀਮ ਵੀ ਲੈ ਦਾਂਗੇ। ਦੇ ਇਹ ਦੇ ਨਾ, ਚਿਲੀ ਪੋਟੈਟੋ ਦਾ ਪੈਕੇਟ ਦੇ ਦੇ।
साढ़े खाली।
ਇਹ ਚਿਲੀ ਪੋਟੈਟੋ ਲਿਆਈ ਦੋ ਪੈਕੇਟ ਦੇ ਵਾਸਤੇ, ਹੁਣ ਹਫਤਾ ਦਸ ਦਿਨ ਚੱਲ ਜਾਣਗੇ। ਉਹ ਲੈ ਆਇਆ ਆਪਣੇ ਵਾਸਤੇ ਕਿੰਡਰ ਜੋਏ, ਠੀਕ ਹੈ।
पता ही चल गया।
ਰੋਣਾ ਸਬਜ਼ੀ ਵਿਖਾਓ, ਕੀ ਸਬਜ਼ੀ ਆਈ ਸੀ? ਇਹ ਬੱਚੇ ਥੱਕ ਗਏ ਹੁਣ। ਇਹ ਦੇਖੋ, ਪਾਲਕ ਲਿਆਈਆਂ, ਨਿੰਬੂ ਲਿਆਈਆਂ ਤੇ ਇਹ ਨਾ ਇਹ ਉਹ ਦੇ ਨਾ ਹੱਥ ਐਵੇਂ ਨਹੀਂ ਵੇਖ ਮੈਂ ਚੁੱਕ ਸਕਦੀ ਬਾਰ ਬਾਰ। ਇਹ ਦੇਖੋ, ਇਹ ਦੇਖੋ, ਇਹ ਜੋਤ ਬੱਤੀ ਦੀ ਡੱਬੀ ਵੀ ਲਿਆਈਆਂ, ਠੀਕ ਹੈ। ਫਿਰ ਇਹ ਜਸ ਲਿਆਇਆ ਆਪਣੇ ਲਈ ਪਤੀਸਾ, ਠੀਕ ਹੈ, ਔਰ ਰੌਨਕ ਵਾਸਤੇ ਲਈ ਰਸਗੁੱਲੇ, ਠੀਕ ਹੈ। ਹਾਂ, ਔਰ ਫਿਰ ਸਰਦਾਰ ਜੀ ਨੇ ਨਾ ਪੈਸੇ ਕਰਤੇ ਸਨ ਪੇਟੀਐਮ ਟਿੱਕੀ ਵਾਸਤੇ ਵੀ। ਸਰਦਾਰ ਜੀ ਨੇ ਕਿਹਾ ਟਿੱਕੀਆਂ ਵੀ ਲੈ ਲਓ, ਫਿਰ ਟਿੱਕੀ ਵੀ ਲਿਆਏ, ਠੀਕ ਹੈ। ਚਲੋ, ਇਹੀ ਸਮਾਨ ਲਿਆਏ ਜੀ, ਥੋੜਾ ਬਹੁਤਾ ਜਿਹੜਾ ਲੋੜ ਦਾ ਸਮਾਨ ਹੈ, ਬਸ ਮੈਂ ਤੇ ਉਹੀ ਲੈ ਕੇ ਆਣਾ ਸੀ। ਕਾਲੀ ਮਿਰਚ ਖਤਮ ਸੀ, ਅੰਡਾ ਉਂਡਾ ਬਣਦਾ ਕੋਈ ਚੀਜ਼ ਤੇ ਕਾਲੀ ਮਿਰਚ ਚਾਹੀਦੀ ਹੈ, ਠੀਕ ਹੈ। ਚਲੋ ਜੀ, ਬਣੇ ਰਹੋ ਇਸ ਵਲੌਗ, ਮਿਲਨੀ ਆ ਮੈਂ ਆਪ ਨੂੰ।